ਭਾਂਖਰ ਇਸ ਦੋਸਤ ਦੀ ਬਦੌਲਤ। ਹਾਂ, ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਵੀ ਫੋਨ ਕੀਤਾ ਸੀ ਵੀ ਮੈਂ ਕੋਟੀਆਂ ਵੰਡਣੀਆਂ ਅਮਰਜੀਤ, ਤੁਹਾਡੇ ਪਿੰਡਾਂ ਕੰਨੀ, ਵੀ ਤੁਸੀਂ ਮੈਨੂੰ ਟੀਚਰ ਸਾਹਿਬਾਨ ਦੇ ਨਾਲ ਗੱਲਬਾਤ ਕਰਕੇ ਮੈਨੂੰ ਦੱਸੋ। ਤਾਂ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ। ਅਮਰਜੀਤ ਸਿੰਘ ਭਾਂਖਰ।
ਮਾਨਯੋਗ ਸਤਿਕਾਰਯੋਗ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ ਤੇ ਮੰਚ ਤੇ ਸੁਸ਼ੋਭਿਤ ਸਾਡੇ ਸੁਖਦੇਵ ਸਿੰਘ ਸ਼ਾਂਤ ਜੀ, ਉਹਨਾਂ ਦੀ ਧਰਮ ਪਤਨੀ, ਬਸੰਤ ਰਿਤੂ ਕਲੱਬ ਦੇ ਪ੍ਰਧਾਨ ਸ਼੍ਰੀ Rajesh sharma ਜੀ, ਮੰਚ ਤੇ ਸ਼ੋਭਿਤ ਸਵਿੰਦਰ ਸਿੰਘ ਭਾਂਖਰ ਜੀ, ਸਾਡੇ ਮੈਂਬਰ ਪੰਚਾਇਤ ਜਸਵਿੰਦਰ ਸਿੰਘ ਮੌੜ, ਉਹਨਾਂ ਦੇ ਨਾਲ ਅਜੈਬ ਸਿੰਘ ਪੰਚਾਇਤ ਮੈਂਬਰ, ਪ੍ਰਦੀਪ ਸਿੰਘ ਪੰਚਾਇਤ ਮੈਂਬਰ, ਐਕਸ ਪੰਚਾਇਤ ਮੈਂਬਰ ਜਗਜੀਤ ਸਿੰਘ, ਪੰਚਾਇਤ ਮੈਂਬਰ ਬਹਾਦਰ ਸਿੰਘ ਜੀ, ਮੈਡਮ ਸਾਹਿਬਾਨ ਹੋਰ ਬੈਠੇ ਹਨ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਾਫੀ ਸਮੇਂ ਤੋਂ ਬਾਅਦ ਚਲੋ ਮੈਂ ਸਕੂਲ ਦੇ ਵਿੱਚ ਆਇਆ। ਇਹ ਜਿਹੜੀਆਂ ਸੇਵਾਵਾਂ ਕਰ ਰਹੇ ਨੇ, ਇਹ ਸਾਰੀਆਂ ਬਸੰਤ ਰੁੱਤ ਕਲੱਬ ਕਰਦਾ ਹੈ। ਅਸੀਂ ਤਾਂ ਇੱਕ ਜਰੀਆ, ਮੈਂ ਤਾਂ ਇਹਨਾਂ ਨੂੰ ਤੁਹਾਡੇ ਕੋਲ ਸਿਰਫ ਲਿਆ ਸਕਦਾ। ਜਿਵੇਂ ਇਹ ਸੇਵਾਵਾਂ ਇਹਨਾਂ ਦੱਸੀਆਂ ਨੇ, ਬੱਚੇ ਜਿਵੇਂ ਤੁਹਾਡਾ ਇਹ ਦੱਸ ਕੇ ਗਏ ਨਾ, ਤੁਹਾਡਾ ਕੀ ਰੋਲ ਹੈ ਇਹਨਾਂ ਦੀਆਂ ਸੇਵਾਵਾਂ ਦੇ ਵਿੱਚ। ਜੇ ਤੁਸੀਂ ਆਪਣੀਆਂ ਸੇਵਾਵਾਂ ਦੇਣੀਆਂ ਨੇ ਨਾ, ਜਿਵੇਂ ਇਹਨਾਂ ਨੇ ਦੱਸਿਆ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਜਿਹਨੂੰ ਅੱਖਾਂ ਤੋਂ ਨਹੀਂ ਦਿਖਦਾ ਬਜ਼ੁਰਗ, ਕਿਉਂਕਿ ਮਾਂ-ਬਾਪ ਤਾਂ ਆਪਣੇ ਕੰਮਾਂ ਤੇ ਜ਼ਿਆਦਾ ਚਲੇ ਜਾਂਦੇ ਨੇ, ਬੱਚੇ ਉਹ ਬਜ਼ੁਰਗਾਂ ਕੋਲ ਰਹਿੰਦੇ ਆ, ਉਹਨਾਂ ਨੂੰ ਪਤਾ ਹੁੰਦਾ ਆਪਣੀ ਦਾਦੀ ਦਾ ਜਾਂ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਦਾ ਵੀ ਮਾਤਾ ਤੈਨੂੰ ਕੋਈ ਤਕਲੀਫ ਤਾਂ ਨਹੀਂ ਹੈਗੀ। ਉਹ ਅੱਖਾਂ ਬਾਰੇ ਹੋਰ ਜਿੰਨੇ ਵੀ ਇਹਨਾਂ ਨੇ ਕੰਮ ਦੱਸੇ ਨੇ, ਮੈਂ ਘੱਟੋ ਘੱਟ 20-22 ਸਾਲ ਤੋਂ ਇਸ ਕਲੱਬ ਦੇ ਨਾਲ ਜੁੜਿਆ ਤੇ ਇਹ ਇਕੱਲੇ ਆਪਣੀ ਸਾਈਡ ਦੇ ਵਿੱਚ ਨਹੀਂ, ਮੈਨੂੰ ਲੱਗਦਾ ਪਟਿਆਲੇ ਦੇ ਵਿੱਚ ਕਾਫੀ ਆਲੇ ਦੁਆਲੇ ਬਹੁਤ ਦੂਰ ਤੱਕ ਸਕੂਲਾਂ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ। ਜਿਵੇਂ ਇਹਨੇ ਦੱਸਿਆ, ਇਹ ਬਹੁਤ ਵਧੀਆ ਉਪਰਾਲਾ ਵੀ ਜਿਹੜੀਆਂ ਲੜਕੀਆਂ ਵੱਡੀਆਂ ਹੋ ਕੇ ਕਈ ਚਲੋ ਇਕਨੋਮਿਕਲ ਤੌਰ ਤੇ ਆਪਣਾ ਕਮਜ਼ੋਰ ਹੁੰਦੇ ਨੇ ਘਰ, ਵੀ ਕੋਈ ਬੱਚਾ ਐਦਾਂ ਦਾ ਨਾ ਰਹੇ ਵੀ ਯਾਰ ਮੈਂ ਪੈਸੇ ਵੱਲੋਂ ਪੜ੍ਹਾਈ ਵੱਲੋਂ ਰਹਿ ਗਿਆ।
ਵੀ ਜੇ ਮੇਰੇ ਕੋਲ ਪੈਸੇ ਹੁੰਦੇ, ਸ਼ਾਇਦ ਮੈਂ ਆਹ ਡਿਗਰੀ ਕਰ ਲੈਂਦਾ। ਸੋ ਸਾਰੀਆਂ ਇੱਥੇ ਭਾਵੇਂ ਮੁੰਡੇ ਕੁੜੀਆਂ ਦੋਨੇ ਬੈਠੇ ਨੇ, ਤੁਸੀਂ ਪੜ੍ਹਨ ਦੀ ਕੋਸ਼ਿਸ਼ ਕਰੋ। ਤੁਹਾਡੇ ਵਿੱਚ ਪੜ੍ਹਾਈ ਦੇ ਵਿੱਚ ਜੇ ਤੁਹਾਡੇ ਕੋਈ ਰੁਕਾਵਟ ਆਉਂਦੀ ਹੈ ਪੈਸੇ ਦੇ ਤੌਰ ਤੇ, ਤਾਂ ਇਹ ਸੰਸਥਾ ਬਹੁਤ ਮਦਦ ਕਰਦੀ ਹੈ। ਬਹੁਤ ਹੋਰ ਐਦਾਂ ਦੇ ਲੋਕ ਨੇ ਜਿਹੜੇ ਸਮਾਜ ਦੇ ਵਿੱਚ ਛੁਪੇ ਹੋਏ ਨੇ, ਉਹ ਚਾਹੁੰਦੇ ਨੇ ਵੀ ਯਾਰ ਸਾਡਾ ਜਿਹੜਾ ਕੋਈ, ਕਈ ਵਾਰੀ ਨਾ ਜਦੋਂ ਅਸੀਂ ਵੱਡੇ ਹੋ ਜਾਂਦੇ ਆ, ਸਾਨੂੰ ਸਮਝ ਆਉਂਦੀ ਹੈ ਵੀ ਅਸੀਂ ਯਾਰ ਛੋਟੇ ਹੁੰਦੇ ਆਹ ਕੰਮ ਨਹੀਂ ਕੀਤੇ। ਛੋਟੇ ਹੁੰਦੇ ਬਚਪਨ ਹੁੰਦਾ, ਪਤਾ ਨਹੀਂ ਚੱਲਦਾ, ਪਰ ਜਦੋਂ ਸਿਆਣੇ ਹੋ ਜਾਂਦੇ ਆ, ਦੁਨੀਆ ਬੜੀ ਛੋਟੀ ਲੱਗਣ ਲੱਗ ਜਾਂਦੀ ਹੈ ਵੀ ਯਾਰ ਮੈਂ ਤਾਂ ਬਹੁਤ ਨੇੜੇ ਚਲੇ ਗਿਆ। ਥੋੜੇ ਦਿਨਾਂ ਬਾਅਦ ਨਵਾਂ ਸਾਲ ਆ ਜਾਂਦਾ ਯਾਰ, ਨਵਾਂ ਸਾਲ ਚਲਾ ਜਾਂਦਾ, ਥੋੜੀ ਜਿਹੀ ਉਮਰ ਹੈ, ਹੈ ਨਾ? ਫਿਰ ਉਹ ਕੋਸ਼ਿਸ਼ ਕਰਦਾ ਮੈਂ ਕੁਝ ਆਪਣੇ ਸਮਾਜ ਵਾਸਤੇ ਕਰਾਂ। ਸੋ ਤੁਸੀਂ ਆਪਣੀਆਂ ਸੇਵਾਵਾਂ ਹੁਣੇ ਤੋਂ ਸ਼ੁਰੂ ਕਰਨੀਆਂ ਤੁਹਾਨੂੰ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਤੁਹਾਡੀ ਜਿਹੜੀ ਸਭ ਤੋਂ ਵੱਡੀ ਸੇਵਾ, ਉਹ ਤੁਹਾਡੀ ਐਜੂਕੇਸ਼ਨ ਹੈ। ਕਿੰਨਾ ਕੁਝ ਤੁਹਾਡੇ ਤੇ ਖਰਚ ਹੋ ਰਿਹਾ ਹੈ, ਅਧਿਆਪਕ ਸਾਹਿਬਾਨ ਪਟਿਆਲੇ ਤੋਂ ਡੇਲੀ ਆਉਂਦੇ ਨੇ, ਹਨਾ? ਤੁਹਾਡਾ ਮੈਂ ਤਾਂ ਚਾਹੁੰਦਾ ਵੀ ਤੁਹਾਨੂੰ ਇੱਕ ਇੱਕ ਪੇਜ, ਇੱਕ ਇੱਕ ਪੰਨਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਮੇਰੀ ਜਿਹੜੀ ਇਹ ਪੰਜਾਬੀ ਵਾਲੀ ਬੁੱਕ ਹੈ ਜਾਂ ਮੇਰੀ ਇੰਗਲਿਸ਼ ਵਾਲੀ ਬੁੱਕ ਹੈ, ਕੀ ਮੈਨੂੰ ਸਾਰੀ ਆਉਂਦੀ ਹੈ? ਕੋਈ ਵੀ ਬੱਚਾ ਦਿਮਾਗੋਂ ਕਮਜ਼ੋਰ ਨਹੀਂ ਹੁੰਦਾ ਵੀ ਪਰਮਾਤਮਾ ਨੇ ਇਹਨੂੰ ਦਿਮਾਗ ਘੱਟ ਦਿੱਤਾ, ਇਹਨੂੰ ਵੱਧ ਦਿੱਤਾ, ਇਦਾਂ ਦਾ ਕੁਝ ਨਹੀਂ ਹੈ। ਪਰਮਾਤਮਾ ਨੇ ਜੋ ਦਿਮਾਗ ਦਿੱਤਾ ਹੈ, ਸਾਰੇ ਬੱਚਿਆਂ ਨੂੰ ਸੇਮ ਦਿੱਤਾ ਹੈ, ਇੱਕ ਸਾਰ ਦਾ ਦਿੱਤਾ ਹੈ। ਇਹ ਤੁਹਾਡੇ ਤੇ ਨਿਰਭਰ ਕਰਦਾ ਹੈ ਬੱਚਿਓ ਵੀ ਤੁਸੀਂ ਕਿੰਨਾ ਉਹਨੂੰ ਕਿਹਦੇ ਪਾਸੇ ਲਾਣਾ। ਆਪਾਂ ਦੇਖਦੇ ਹਾਂ ਨਾ ਵੀ ਮੋਬਾਈਲ ਦੇ ਵਿੱਚ 2 GB ਦੀ ਮੈਮਰੀ ਹੁੰਦੀ ਹੈ, ਉਹਦੇ ਵਿੱਚ ਤੁਸੀਂ ਜੋ ਮਰਜ਼ੀ ਭਰ ਲਓ, ਚਾਹੇ ਚੰਗਾ ਭਰ ਲਓ, ਚਾਹੇ ਮਾੜਾ ਭਰ ਲਓ। ਐਦਾਂ ਪਰਮਾਤਮਾ ਨੇ ਜਿਹੜੀ ਸਾਨੂੰ ਮੈਮਰੀ ਦਿੱਤੀ ਹੈ, ਸਾਰਿਆਂ ਨੂੰ ਪਰਮਾਤਮਾ ਨੇ ਇੱਕ ਬਰਾਬਰ ਹੀ ਦਿੱਤੀ ਹੈ। ਉਹਦੇ ਵਿੱਚ ਤੁਸੀਂ ਸੋਚਣਾ ਵੀ ਮੈਂ ਇਹਦੇ ਵਿੱਚ ਗਲਤ ਚੀਜ਼ਾਂ ਭਰਨੀਆਂ ਨੇ ਕਿ ਵਧੀਆ ਭਰਨੀਆਂ ਨੇ। ਸੋ ਮੇਰਾ ਤਾਂ ਤੁਹਾਨੂੰ ਇਹੀ ਮੈਸੇਜ ਹੈ ਵੀ ਇੱਕ ਜਦੋਂ ਤੁਸੀਂ ਪੜ੍ਹਾਈ ਹੈ ਨਾ, ਮੈਂ ਤਾਂ ਪੜ੍ਹਾਈ ਨੂੰ ਤਪੱਸਿਆ ਸਮਝਦਾ। ਜੇ ਤੁਸੀਂ ਇਹ ਤਪੱਸਿਆ ਕਰ ਲਈ ਤੇ ਆਪਣੇ ਗੁਰੂਆਂ ਦਾ ਓਨਾ ਸਤਿਕਾਰ ਕੀਤਾ, ਜਿਵੇਂ ਆਪਾਂ ਦੇਖਦੇ ਨਾ ਟੀਵੀ ਦੇ ਵਿੱਚ ਵੀ ਮਹਾਭਾਰਤ ਦੇ ਵਿੱਚ ਇੱਕ ਇੱਕ ਤੀਰ ਚੋਂ 10-10 ਤੀਰ ਨਿਕਲਦੇ ਸੀ, ਉਹ ਨਿਕਲਦੇ ਸੀ, ਉਹ ਵੀ ਇੱਕ ਤਪੱਸਿਆ ਸੀ, ਉਹਨਾਂ ਦੀ ਸਿੱਖੀ ਹੋਈ ਐਜੂਕੇਸ਼ਨ ਸੀ। ਆਪਾਂ ਰਮਾਇਣ ਦੇਖਦੇ ਹਾਂ, ਬਹੁਤ ਆਪਣੇ ਜਿਹੜੇ ਪੁਰਾਣੇ ਗੁਰੂਆਂ ਨੂੰ, ਪੀਰਾਂ ਨੂੰ ਦੇਖਦੇ ਹਾਂ, ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ ਵੀ ਇਹ ਕਿਵੇਂ ਹੋ ਜਾਂਦਾ ਸੀ। ਇੱਕ ਕਹਿਣ ਤੇ ਆਪਣੇ ਆਪ ਜਹਾਜ਼ ਉੱਡ ਜਾਂਦਾ ਸੀ, ਅੱਜ ਵੀ ਉੱਡਦੇ ਆ ਉਹ ਜਹਾਜ਼। ਉਹ ਸ਼ਕਤੀ ਅੱਜ ਵੀ ਹੈਗੀ ਹੈ, ਤੁਸੀਂ ਪੈਦਾ ਕਰਨੀ ਹੈ ਜੇ ਤੁਸੀਂ ਵਧੀਆ ਐਜੂਕੇਸ਼ਨ ਪ੍ਰਾਪਤ ਕਰੋਗੇ। ਐਦਾਂ ਦਾ ਇਹ ਕਿਸੇ ਨੇ ਨਹੀਂ ਸੋਚਣਾ। ਮੈਨੂੰ ਇਹ ਲੱਗਦਾ ਵੀ ਇੱਕ ਗਰੀਬੀ ਸ਼ਬਦ ਹੈ, ਮੈਨੂੰ ਬੜੀ ਨਫ਼ਰਤ ਹੈ ਇਸ ਤੋਂ।
ਤੁਸੀਂ ਇੱਥੇ ਬੈਠੇ ਹੋ, ਤੁਸੀਂ ਕਦੀ ਆਪਣੇ ਆਪ ਨੂੰ ਗਰੀਬ ਨਹੀਂ ਸਮਝਣਾ, ਕਿਉਂਕਿ ਤੁਸੀਂ ਪੜ੍ਹ ਰਹੇ ਹੋ। ਇਹ ਤੁਹਾਡੇ ਹੱਥ ਦੇ ਵਿੱਚ ਹੈ, ਗਰੀਬ ਅਮੀਰ ਵੱਡੇ ਹੋ ਕੇ ਤੁਸੀਂ ਬਣਨਾ। ਅੱਜ ਤੁਸੀਂ ਸਾਰੇ ਅਮੀਰ ਹੋ, ਤੁਹਾਨੂੰ ਫੈਸਿਲਿਟੀ ਸਾਰਿਆਂ ਨੂੰ ਬਰਾਬਰ ਮਿਲ ਰਹੀ ਹੈ। ਇਹ ਤੁਹਾਡੇ, ਜੇ ਤੁਸੀਂ ਵਧੀਆ ਪੜ੍ਹੋਗੇ, ਵਧੀਆ ਐਜੂਕੇਸ਼ਨ ਪ੍ਰਾਪਤ ਕਰੋਗੇ ਨਾ, ਤਾਂ ਮੈਨੂੰ ਨਹੀਂ ਲੱਗਦਾ ਤੁਹਾਨੂੰ ਦੁਨੀਆ ਦੀ ਤਾਕਤ ਕੋਈ ਅਮੀਰ ਹੋਣ ਤੋਂ ਰੋਕਦੇ। ਇਹ ਤੁਹਾਡੇ ਤੇ ਨਿਰਭਰ ਕਰਦਾ ਤੁਸੀਂ ਪੜ੍ਹਦੇ ਕਿਵੇਂ ਹੋ। ਸਾਰਾ ਕੁਝ ਹੈ ਸਾਡੇ ਦੇਸ਼, ਸਾਡਾ ਬਹੁਤ ਵਧੀਆ ਜਿਹੜਾ ਪੰਜਾਬ ਹੈ। ਅੱਗੇ ਆਉਣਾ ਵੀ ਕਈ ਅਮੀਰਾਂ ਦੇ ਲੋਕ ਬੱਚੇ ਜਿਹੜੇ ਬਾਹਰ ਜਾ ਰਹੇ ਆ, ਇਦਾਂ ਦਾ ਕੁਝ ਨਹੀਂ ਹੈ। ਸਾਡੇ ਸਮਾਜ ਦੇ ਵਿੱਚ ਬੜਾ ਕੁਝ ਹੈ। ਸਾਡਾ ਜਿਹੜਾ ਪੰਜਾਬ ਹੈ, ਜੇ ਤੁਸੀਂ ਇਹਨੂੰ ਵਧੀਆ ਪੜ੍ਹ ਕੇ ਬਣਾਉਣਾ ਹੈ ਨਾ, ਤੇ ਤੁਹਾਨੂੰ ਇੱਥੇ ਹੀ ਮਿਹਨਤ ਕਰਨੀ ਪੈਣੀ ਹੈ। ਬਾਹਰਲੇ ਦੇਸ਼ਾਂ 'ਚ ਆਪਾਂ ਜਾਂਦੇ ਹਾਂ, ਉੱਥੇ ਕੀ ਹੈ? ਉੱਥੇ ਇਹੀ ਹੈ ਵੀ ਉਹ ਲੋਕ ਸਾਰੇ ਕੰਮਕਾਰ ਕਰਦੇ ਆ। ਜੇ ਆਪਣਾ ਕੰਮਕਾਰ ਅਸੀਂ ਆਪਣੇ ਦੇਸ਼ 'ਚ ਕਰ ਲਈਏ, ਸਾਡੇ ਤੇ ਇੱਕ ਮਨ ਦੇ ਵਿੱਚ ਆ ਜਾਏ ਵੀ ਅਸੀਂ ਆਪਣੇ ਪੰਜਾਬ ਨੂੰ ਉੱਪਰ ਚੱਕਣਾ, ਆਪਣੇ ਭਾਰਤ ਦੇਸ਼ ਨੂੰ ਉੱਪਰ ਚੱਕਣਾ, ਤਾਂ ਦੁਨੀਆ ਦੀ ਕੋਈ ਤਾਕਤ ਸਾਨੂੰ ਰੋਕ ਨਹੀਂ ਸਕਦੀ। ਐਦਾਂ ਹੀ ਮੈਂ ਤੁਹਾਨੂੰ ਕਹਿੰਦਾ, ਜੇ ਤੁਸੀਂ ਵਧੀਆ ਪੜ੍ਹੋਗੇ, ਤੁਹਾਨੂੰ ਲੱਗਦਾ ਮੈਂ
2-3 ਸਾਲਾਂ ਤੋਂ ਇੱਕ ਸੇਵਾ ਹੋਰ ਸ਼ੁਰੂ ਕੀਤੀ ਗਈ ਹੈ ਵੀ ਜਿੱਥੇ ਸਰਕਾਰੀ ਸਕੂਲਾਂ ਵਿੱਚ ਪਾਣੀ ਦੀ ਦਿੱਕਤ ਹੈ, ਪਾਣੀ ਪੀਣ ਵਾਲੇ ਦੀ ਦਿੱਕਤ ਹੈ, ਤਾਂ ਅਸੀਂ ਸਮਰਸੀਬਲ ਪੰਪ ਦੀ ਵੀ ਸੇਵਾ ਕਰਦੇ ਹਾਂ। ਹੁਣ ਤੱਕ ਅਸੀਂ ਛੇ ਸਕੂਲਾਂ 'ਚ ਸਮਰਸੀਬਲ ਪੰਪ ਲਗਾ ਚੁੱਕੇ ਹਾਂ। ਵੀ ਕਿਸੇ ਵੀ ਸਕੂਲ ਦੀ ਇਸ ਤਰ੍ਹਾਂ ਦੀ ਕੋਈ ਰਿਕੁਆਇਰਮੈਂਟ ਹੋਏ ਤਾਂ ਸਾਨੂੰ ਸੰਪਰਕ ਕਰ ਸਕਦੇ ਹੋ। ਔਰ ਛੱਤ ਵਾਲੇ ਪੱਖੇ, ਗਰਮੀਆਂ 'ਚ ਪੱਖਿਆਂ ਦੀ ਵੀ ਲੋੜ ਹੋਵੇ ਤਾਂ ਤੁਸੀਂ ਉਹਦੀ ਸੇਵਾ ਵੀ ਸਾਨੂੰ ਦੱਸ ਸਕਦੇ ਹੋ।
ਅਧਿਆਪਕ ਸਾਹਿਬਾਨ ਗੱਲਾਂ ਕੀ ਸੁਣੀਆਂ ਨੇ, ਉਹਨਾਂ ਨੇ ਬਹੁਤ ਕੁਝ ਦੱਸ ਦਿੱਤਾ ਹੈ ਆਪਣੇ ਕਲੱਬ ਬਾਰੇ ਵੀ, ਤੇ ਤੁਹਾਨੂੰ ਵੀ ਉਹਨਾਂ ਨੇ ਬੜੀਆਂ ਚੰਗੀਆਂ ਗੱਲਾਂ ਦੱਸੀਆਂ ਨੇ। ਮੈਂ ਖਲਕਤ, ਕੁਦਰਤ, ਸੰਸਾਰ, ਦੁਨੀਆ, ਜਿਹੜੀ ਕੁਦਰਤ ਹੈ, ਜਿਹੜੀ ਸ੍ਰਿਸ਼ਟੀ ਅਸੀਂ ਦੇਖਦੇ ਹਾਂ, ਉਹਦੇ ਕਣ ਕਣ 'ਚ ਪਰਮਾਤਮਾ ਬਿਰਾਜਮਾਨ ਹੈ। ਪਰਮਾਤਮਾ ਤੁਹਾਡੇ 'ਚ ਵੀ ਹੈ, ਮੇਰੇ 'ਚ ਵੀ ਹੈ, ਰਜੇਸ਼ ਸ਼ਰਮਾ 'ਚ ਵੀ ਹੈ, ਕਲੱਬ ਵਿੱਚ, ਕਲੱਬ ਦੇ ਮੈਂਬਰਾਂ ਵਿੱਚ ਵੀ ਹੈ, ਤੇ ਉਹ ਆਪ ਹੀ ਇਹਨਾਂ ਤੋਂ ਸੇਵਾ ਦੇ ਕੰਮ ਕਰਾ ਰਿਹਾ ਹੈ। ਬਹੁਤ ਚੰਗੀਆਂ ਸੇਵਾਵਾਂ ਸਮਾਜ ਨੂੰ ਦੇ ਰਹੇ ਨੇ ਇਹ। ਤੇ ਮੈਂ ਸਮਝਦਾ ਕਿ ਆਪਣਾ ਇਹ ਲੋਕ ਸੁਹੇਲਾ ਨਹੀਂ ਕਰ ਰਹੇ, ਪਰਲੋਕ ਵੀ ਸੁਹੇਲਾ ਕਰ ਰਹੇ ਨੇ, ਤੇ ਮਿਲੇਗਾ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਬਹੁਤ ਧੰਨਵਾਦੀ ਹਾਂ Rajesh Sharma ਜੀ ਦਾ ਵੀ, ਤੁਹਾਡੇ ਸਟਾਫ ਦਾ, ਤੁਹਾਡੇ ਸਾਰਿਆਂ ਦਾ, ਜਿਨ੍ਹਾਂ ਕਰਕੇ ਮੈਂ ਅੱਜ ਤੁਹਾਡੇ ਸਾਹਮਣੇ ਕੁਝ ਕਹਿ ਰਿਹਾ। ਧੰਨਵਾਦ।
ਇਹ ਜਨਮ ਤੁਮਾਰੇ ਲੇਖੇ। ਇਹ ਗੱਲ ਨੂੰ ਮਨ 'ਚ ਧਾਰ ਕੇ ਅਸੀਂ ਚੱਲੇ ਹੋਏ ਹਾਂ ਕਿ ਇਹ ਜਿਹੜਾ ਜੀਵਨ ਹੈ, ਕੁਛ ਨਾ ਕੁਛ ਸਮਾਜ ਲਈ ਦਿਆ ਜਾਵੇ। ਤਾਂ ਸਾਡੀ ਕੋਸ਼ਿਸ਼ ਹੈ, ਅਸੀਂ ਸੇਵਾ 'ਚ ਲੱਗੇ ਹੋਏ ਹਾਂ। ਹੁਣ ਤੱਕ ਸਾਡੇ ਕਲੱਬ ਵੱਲੋਂ ਲਗਭਗ 25,000 ਤੋਂ ਵੱਧ ਬੱਚਿਆਂ ਨੂੰ ਪਠਨ ਸਮੱਗਰੀ, ਯੂਨੀਫਾਰਮ, ਜਰਸੀ, ਬੂਟ, ਜਰਾਬ, ਟੋਪੀਆਂ, ਇਹ ਅਸੀਂ ਇਨਾਮ ਦੇ ਵਜੋਂ ਦਿੱਤੀਆਂ। ਅੱਜ ਵੀ ਅਸੀਂ ਇਨਾਮ ਦੇਣ ਆਏ ਹਾਂ ਤੁਹਾਨੂੰ। ਹਮੇਸ਼ਾ ਅਸੀਂ, ਸਾਡੀ ਸੰਸਥਾ ਨੇ ਸਕੂਲਾਂ 'ਚ ਜੋ ਵੀ ਕੁਝ ਕੀਤਾ ਹੈ, ਅਸੀਂ ਬੱਚਿਆਂ ਨੂੰ ਇਨਾਮ ਦਿੱਤਾ ਹੈ। ਅਸੀਂ ਆਪਣੇ ਠਾਕੁਰ ਦੇ ਰੂਪ ਨੂੰ, ਆਪਣੇ ਉਸ ਪਰਮਾਤਮਾ ਦੇ ਰੂਪ ਨੂੰ ਨਿਹਾਰਿਆ ਹੈ, ਕੋਸ਼ਿਸ਼ ਕੀਤੀ ਹੈ ਉਸ ਰੂਪ ਨੂੰ ਸਜਾਉਣ ਦੀ, ਤਾਂ ਅਸੀਂ ਸਫਲ ਵੀ ਹੋ ਰਹੇ ਹਾਂ। ਇਸ ਤੋਂ ਇਲਾਵਾ ਕਾਲਜ 'ਚ ਜਿਹੜੀਆਂ ਲੜਕੀਆਂ ਪੜ੍ਹਦੀਆਂ ਨੇ ਜ਼ਰੂਰਤਮੰਦ, ਉਹਨਾਂ ਦੀ ਸਾਡੇ ਕਲੱਬ ਵੱਲੋਂ 50-50 ਹਜ਼ਾਰ ਦੀ ਫੀਸ ਭਰੀ ਗਈ ਹੈ। ਹੁਣ ਤੱਕ ਅਸੀਂ 10 ਲੱਖ ਰੁਪਇਆ ਫੀਸ ਭਰ ਚੁੱਕੇ ਹਾਂ ਉਹਨਾਂ ਬੱਚੀਆਂ। ਅਸੀਂ ਲੜਕੀਆਂ ਦੀ ਫੀਸ ਜ਼ਰੂਰ ਭਰਦੇ ਹਾਂ। ਧੀਆਂ ਮਿੱਠੀਆਂ ਛਾਵਾਂ ਨੇ। ਐਸੀ ਗੱਲ ਨਹੀਂ ਕਿ ਅਸੀਂ ਬॉयਜ਼ ਦੀ ਫੀਸ ਨਹੀਂ ਭਰਦੇ, ਉਹਨਾਂ ਦੀ ਵੀ ਭਰਦੇ ਹਾਂ, ਐਸੀ ਗੱਲ ਨਹੀਂ ਹੈ, ਪਰ ਅਸੀਂ ਲੜਕੀਆਂ ਨੂੰ ਪ੍ਰੈਫਰੈਂਸ ਦਿੰਦੇ ਹਾਂ। ਕਿਉਂਕਿ ਜੇ ਸਾਡੀ ਲੜਕੀ ਪੜ੍ਹੀ ਲਿਖੀ ਹੋਏਗੀ ਤਾਂ ਸਾਡਾ ਸਮਾਜ ਪੜ੍ਹਿਆ ਲਿਖਿਆ ਹੋਏਗਾ। ਜ਼ਰੂਰੀ ਹੈ ਸਾਡੀਆਂ ਲੜਕੀਆਂ ਪੜ੍ਹਨ। ਜੇ ਸਮਾਜ ਨੂੰ ਬਦਲਣਾ ਹੈ ਤਾਂ ਸਾਨੂੰ ਆਪਣੀ ਧੀਆਂ ਨੂੰ ਪੜ੍ਹਾਉਣਾ ਪਵੇਗਾ। ਇਸ ਤੋਂ ਇਲਾਵਾ ਪਿਆਰੇ ਬੱਚਿਓ, ਅਸੀਂ ਪੰਜਾਬ ਦੇ ਪੰਜ ਜ਼ਿਲ੍ਹਿਆਂ ਵਿੱਚ ਲਗਭਗ 550 ਪਿੰਡਾਂ ਵਿੱਚ 3.5 ਲੱਖ ਪੌਦੇ ਲਗਾ ਚੁੱਕੇ ਹਾਂ ਔਰ 40 ਲੱਖ ਰੁਪਇਆ ਉਹਨਾਂ ਪੌਦਿਆਂ ਤੇ ਅਸੀਂ ਖਰਚ ਕਰ ਚੁੱਕੇ ਹਾਂ। ਹਰ ਮਹੀਨੇ ਸਾਡੀ ਸੰਸਥਾ ਵੱਲੋਂ ਚਾਰ ਅੱਖਾਂ ਦੇ ਲੈਂਜ ਵਾਲੇ ਆਪਰੇਸ਼ਨ ਫ੍ਰੀ ਕਰਵਾਏ ਜਾਂਦੇ ਨੇ। ਔਰ ਤੁਹਾਨੂੰ ਇੱਕ ਬੇਨਤੀ ਹੈ ਸਾਰੇ ਬੱਚਿਆਂ ਨੂੰ, ਆਪਣੇ ਪਿੰਡ 'ਚ ਕੋਈ ਜ਼ਰੂਰਤਮੰਦ ਪਰਿਵਾਰ ਹੋਵੇ, ਜਿਹਦੀ ਅੱਖ 'ਚ ਮੋਤੀਆ ਉਤਰਿਆ ਹੋਵੇ, ਤਾਂ ਉਹ ਤੁਸੀਂ ਆਪਣੇ ਸਕੂਲ ਦੇ ਮੈਮ ਨੂੰ ਦੱਸ ਸਕਦੇ ਹੋ, ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ ਦੱਸ ਸਕਦੇ ਹੋ, ਉਹ ਸਾਡੇ ਨਾਲ ਆਪਣਾ ਕੰਟੈਕਟ ਕਰ ਲੈਣਗੇ, ਉਹਦਾ ਫ੍ਰੀ ਇਲਾਜ ਹੋ ਜਾਏਗਾ, ਬਿਲਕੁਲ ਫ੍ਰੀ ਉਹਦਾ ਲੈਂਸ ਪੈ ਜਾਏਗਾ। ਪਰ ਤੁਸੀਂ ਇੱਕੋ ਹੀ ਕੰਮ ਕਰਨਾ ਹੈ ਕਿ ਆਪਣੇ ਕਲਾਸ ਟੀਚਰ ਨੂੰ ਦੱਸਣਾ ਹੈ, ਆਪਣੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ ਦੱਸਣਾ ਹੈ ਕਿ ਸਾਡੇ ਪਿੰਡ ਵਿੱਚ ਇਸ ਤਰ੍ਹਾਂ ਇੱਕ ਪਰਿਵਾਰ ਹੈ ਜਿਹੜਾ ਕਿ ਅੱਖ ਦੀ ਪ੍ਰੋਬਲਮ ਨਾਲ ਚੱਲ ਰਹੀ ਹੈ, ਉਹਦਾ ਇਲਾਜ ਕਰਵਾਉਣਾ ਹੈ। ਬਿਲਕੁਲ, ਅਸੀਂ ਹੁਣ ਤੱਕ ਲਗਭਗ 1200 ਲੋਕਾਂ ਦੇ ਲੈਂਸ ਵਾਲੇ ਆਪਰੇਸ਼ਨ ਕਰਵਾ ਚੁੱਕੇ ਹਾਂ।
ਔਰ ਸਾਡੇ ਜ਼ਰੂਰਤਮੰਦ ਪਰਿਵਾਰਾਂ 'ਚ, ਲੋੜਵੰਦ ਪਰਿਵਾਰਾਂ ਦੀਆਂ ਜਿਹੜੀਆਂ ਬੇਟੀਆਂ ਨੇ, ਉਹਨਾਂ ਦੀ ਸ਼ਾਦੀ ਵਿੱਚ ਅਸੀਂ ਸਹਿਯੋਗ ਕਰਦੇ ਹਾਂ। ਕਈ ਵਾਰ ਉਹਨਾਂ ਨੂੰ ਰਾਸ਼ਨ ਦੀ ਲੋੜ ਹੁੰਦੀ ਹੈ, ਸਾਰਾ ਰਾਸ਼ਨ ਦਿੰਦੇ ਹਾਂ, ਪਰ ਅਸੀਂ ਦਹੇਜ ਪ੍ਰਥਾ ਦੇ ਬਿਲਕੁਲ ਬਰਖਲਾਫ ਹਾਂ। ਡੌਰੀ ਦੇ ਅਸੀਂ ਬਿਲਕੁਲ ਬਰਖਲਾਫ ਹਾਂ। ਬੱਚਿਓ, ਮੈਂ ਤੁਹਾਨੂੰ ਆਪਣੀ ਤਾਰੀਫ ਤਾਂ ਨਹੀਂ ਕਰਦਾ, ਲੇਕਿਨ ਮੈਂ ਦੇਖੋ, ਜੇ ਅਸੀਂ ਕੁਝ ਅੰਦਰੋਂ ਸਾਫ਼ ਹੋਵਾਂਗੇ ਨਾ ਉਸ ਪਰਮਾਤਮਾ ਦੀ ਕਿਰਪਾ ਦੇ ਸਦਕੇ, ਤਦ ਹੀ ਅਸੀਂ ਸਮਾਜ ਵਿੱਚ ਆਪਣੀ ਸਾਫ਼ ਗੱਲ ਰੱਖ ਸਕਦੇ ਹਾਂ, ਆਪਣੇ ਸਾਫ਼ ਵਿਚਾਰ ਰੱਖ ਸਕਦੇ ਹਾਂ। ਜ਼ਰੂਰਤ ਹੈ ਖੁਦ ਨੂੰ ਅੰਦਰੋਂ ਸਾਫ਼ ਕਰਨ ਦੀ ਪਹਿਲਾਂ। ਮੈਂ ਡੌਰੀ ਦੇ ਬਰਖਲਾਫ ਇਸ ਤਰ੍ਹਾਂ ਹੈ, ਜਦ ਮੇਰੀ 95 ਚ ਮੈਰਿਜ ਹੁੰਦੀ ਹੈ, ਮੈਂ 1.25 ਰੁਪਏ ਚ ਵਿਆਹ ਕਰਾਇਆ ਸੀ ਔਰ 15 ਬੰਦਿਆਂ ਨੂੰ ਲੈ ਕੇ ਗਿਆ ਸੀ। ਕੋਈ ਮੇਰਾ ਚਾਚਾ, ਭੂਆ, ਕੋਈ ਨਹੀਂ ਆਇਆ ਮੇਰੇ, ਕਿਸੇ ਨੂੰ ਨਹੀਂ ਬੁਲਾਇਆ। ਮੈਂ ਕੋਈ ਰਿਸੈਪਸ਼ਨ ਨਹੀਂ ਕੀਤੀ। ਮੇਰੇ ਡੈਡੀ ਕਹਿੰਦੇ ਰਹੇ, "ਬੇਟਾ, ਰਿਸੈਪਸ਼ਨ ਕਰ ਲੈ, ਅੱਛਾ ਨਹੀਂ ਲੱਗਦਾ, ਸਾਰੇ ਰਿਸ਼ਤੇਦਾਰ ਨਾਰਾਜ਼ ਹੋਣਗੇ।" ਮੈਂ ਕਿਹਾ, "ਡੈਡੀ, ਗੱਲ ਇੰਜ ਹੈ ਕਿ ਮੈਂ ਕੋਈ ਰਿਸੈਪਸ਼ਨ ਨਹੀਂ ਕਰਨੀ, ਕੋਈ ਪਾਰਟੀ ਨਹੀਂ ਕਰਨੀ, ਲੋਕਾਂ ਨੇ ਸ਼ਰਾਬਾਂ ਮੰਗਣੀਆਂ, ਮੈਂ ਬੁਲਾਣੀ ਨਹੀਂ।" ਮੈਂ ਸਿੰਪਲ ਬਿਲਕੁਲ, ਪਟਿਆਲਾ ਜਾਣਦਾ ਇਸ ਗੱਲ ਨੂੰ। ਅਸੀਂ ਕਲੱਬ ਦੇ ਪੰਜ ਮੈਂਬਰਾਂ ਨੇ, ਮੈਂ ਇਕੱਲਾ ਨਹੀਂ, ਕਲੱਬ ਦੇ ਪੰਜ ਮੈਂਬਰਾਂ ਨੇ 1.25-1.25 ਰੁਪਏ ਚ ਸ਼ਾਦੀ ਕਰਕੇ ਡੌਰੀ ਦੀ ਜਿਹੜੀ ਪ੍ਰਥਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ।